ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਰਾਣੀ, ਜਿਨ੍ਹਾਂ ਦੇ ਕੋਲੇ ਦੁਨਿਆਵੀ ਬਹੁਤ ਕੁਝ ਹੈ, ਪਰ ਘਰ ਦੇ ਵਿੱਚ ਉਲਾਦ ਨਹੀਂ ਹੈ। ਉਹ ਪੰਡਤ ਸ਼ਿਵਦੱਤ ਦੇ ਸ਼ਰਧਾਲੂ ਨੇ। ਪਰ ਜਿਸ ਦਿਨ ਪੰਡਤ ਸ਼ਿਵਦੱਤ ਨੂੰ ਗੁਰੂ ਗੋਬਿੰਦ ਰਾਏ ਨੇ ਪਰਮਾਤਮਾ ਦੇ ਕਿਰਪਾ ਨਾਲ ਸਾਕਸ਼ਾਤ ਦਰਸ਼ਨ ਕਰਵਾਏ, ਤਾਂ ਉਸ ਦਿਨ ਤੋਂ ਪੰਡਤ ਸ਼ਿਵਦੱਤ ਵੀ ਗੁਰੂ ਘਰ ਦਾ ਭੌਰਾ ਬਣ ਗਿਆ ਤੇ ਆਪਣੇ ਕੋਲੇ ਆਉਣ ਵਾਲੇ ਰਾਜਾ ਫਤਿਹ ਚੰਦ ਮੈਣੀ ਤੇ ਉਸ ਦੀ ਪਤਨੀ ਨੂੰ ਕਿਹਾ ਕਿ ਜੇਕਰ ਤੁਸੀਂ ਉਲਾਦ ਚਾਹੁੰਦੇ ਹੋ ਤਾਂ ਮਾਤਾ ਗੁਜਰੀ ਜੀ ਦੇ ਕੋਲੇ ਜਾਓ, ਉਹਨਾਂ ਨੂੰ ਪੁੱਛੋ ਕਿ ਤੁਹਾਡੇ ਘਰ ਇੰਨੇ ਸਮੇਂ ਬਾਅਦ ਪੁੱਤਰ ਨੇ ਕੈਸੇ ਜਨਮ ਲਿਆ ਹੈ। ਤੇ ਉਹ ਦੋਨੇ ਜੀ ਜਾ ਕੇ ਮਾਤਾ ਜੀ ਨੂੰ ਕਹਿੰਦੇ ਨੇ, ਪੁੱਛਦੇ ਨੇ ਤੇ ਨਾਲ ਇੱਕ ਬੇਨਤੀ ਕਰਦੇ ਨੇ ਕਿ ਸਾਡੇ ਘਰੇ ਵੀ ਤੁਹਾਡੇ ਪੁੱਤਰ ਵਰਗਾ ਪੁੱਤਰ ਚਾਹੀਦਾ ਹੈ ਤੇ ਤੁਸੀਂ ਸਾਹਿਬਜ਼ਾਦੇ ਨੂੰ ਕਹਿ ਕੇ ਅਰਦਾਸ ਕਰਵਾ ਦਿਓ ਕਿ ਤੁਹਾਡੇ ਪੁੱਤਰ ਵਰਗਾ ਸਾਨੂੰ ਪੁੱਤਰ ਮਿਲ ਜਾਵੇ। ਹੁਣ ਅਰਦਾਸ ਕਰਦਿਆਂ ਵੀ ਕਈ ਵਾਰ ਭਾਗਾਂ ਵਾਲਿਓ ਅਸੀਂ ਜਲਦਬਾਜ਼ੀ ਕਰ ਜਾਂਦੇ ਹਾਂ। ਜੇ ਤਾਂ ਇਹ ਕਹਿ ਦਿੰਦੇ ਕਿ ਸਾਨੂੰ ਪੁੱਤਰ ਦੀ ਲੋੜ ਹੈ ਤੇ ਕਹਾਣੀ ਕੁਝ ਹੋਰ ਹੋਣੀ ਸੀ। ਜਦੋਂ ਇਹ ਗੱਲ ਕਹਿ ਦਿੱਤੀ ਕਿ ਤੁਹਾਡੇ ਪੁੱਤਰ ਵਰਗਾ ਪੁੱਤਰ ਚਾਹੀਦਾ ਹੈ, ਤਾਂ ਉਦੋਂ ਕਹਾਣੀ ਕੁਝ ਹੋਰ ਹੋ ਗਈ। ਕਹਿੰਦੇ ਪੰਡਤ ਸ਼ਿਵਦੱਤ ਨੇ ਕਿਹਾ ਕਿ ਤੁਸੀਂ ਘਰ ਬੈਠ ਕੇ ਸਿਮਰਨ ਕਰਿਆ ਕਰੋ ਤੇ ਇੱਕ ਦਿਨ ਤੁਹਾਡੀ ਜ਼ਰੂਰ ਸੁਣੀ ਜਾਵੇਗੀ। ਹੁਣ ਹੋਇਆ ਕਿ ਗੋਬਿੰਦ ਰਾਏ ਜੀ ਆਪਣੇ ਸਾਥੀਆਂ ਨਾਲ ਖੇਡਦੇ ਖੇਡਦੇ ਰਾਣੀ ਮੈਣੀ ਦੇ ਘਰ ਪਹੁੰਚ ਗਏ ਤੇ ਉਹ ਦੋਨੇ ਜੀ ਬੈਠੇ ਨੇ ਸਿਮਰਨ ਦੇ ਵਿੱਚ ਤੇ ਉਹਦੀ ਗੋਦੀ ਦੇ ਵਿੱਚ ਬੈਠ ਕੇ ਗੋਬਿੰਦ ਰਾਏ ਜੀ, ਜੋ ਕਿ 9 ਸਾਲ ਦੀ ਉਮਰ ਦੇ ਵਿੱਚ ਜਾ ਕੇ ਗੁਰੂ ਬਣਦੇ ਨੇ, ਰਾਣੀ ਮੈਣੀ ਦੀ ਗੋਦੀ ਵਿੱਚ ਬੈਠ ਕੇ ਕਹਿੰਦੇ ਨੇ, ਮਾਂ ਜੀ, ਮਾਂ ਜੀ, ਮੈਂ ਆ ਗਿਆ। ਜਦੋਂ ਇੰਨੀ ਗੱਲ ਸੁਣੀ ਮਾਂ ਤੇ ਰਾਣੀ ਨੂੰ ਬੜਾ ਸੰਤੋਖ ਮਿਲਿਆ, ਚਾਅ ਚੜ੍ਹਿਆ ਤੇ ਉਸਨੇ ਉਸੇ ਵੇਲੇ ਹੀ ਖੁਸ਼ੀ ਵਿੱਚ ਆ ਕੇ ਆਪਣੇ ਨੌਕਰਾਂ ਨੂੰ ਕਿਹਾ ਕਿ ਜਾਓ ਮਠਿਆਈ ਲੈ ਕੇ ਆਓ। ਪਰ ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਂ ਸਾਨੂੰ ਮਠਿਆਈ ਨਹੀਂ ਚਾਹੀਦੀ, ਜੋ ਘਰ ਦੇ ਵਿੱਚ ਕੁਝ ਬਣਿਆ ਹੈ ਬਸ ਉਹੀ ਖਵਾ ਦਿਓ। ਕਹਿੰਦੇ ਉਸ ਸਮੇਂ ਘਰ ਦੇ ਵਿੱਚ ਛੋਲਿਆਂ ਦੀਆਂ ਘੁੰਗਣੀਆਂ ਤਿਆਰ ਸਨ, ਉਹਨਾਂ ਬੱਚਿਆਂ ਨੂੰ ਸਾਰਿਆਂ ਨੂੰ ਛਕਾਈਆਂ ਗਈਆਂ। ਫਿਰ ਕਿਤੇ ਤੀਜੇ ਚੌਥੇ ਦਿਨ ਗੋਬਿੰਦ ਰਾਏ ਜੀ ਸਾਹਿਬਜ਼ਾਦੇ ਦੇ ਰੂਪ ਵਿੱਚ ਤੇ ਆਪਣੇ ਸਾਥੀਆਂ ਦੇ ਨਾਲ ਰਾਜਾ ਫਤਿਹ ਚੰਦ ਮੈਣੀ ਦੇ ਘਰ ਜਾਂਦੇ ਆਉਂਦੇ ਰਹਿੰਦੇ ਨੇ ਤੇ ਉਹਨਾਂ ਦੇ ਘਰ ਖੇਡਦੇ ਨੇ, ਨਾਲ ਪਾਰਕ ਦੇ ਵਿੱਚ ਛੋਟੇ ਛੋਟੇ ਬੂਟੇ ਲਾਉਂਦੇ ਨੇ। ਇੱਦਾਂ ਕਰਦਿਆਂ ਕਰਦਿਆਂ ਬੜਾ ਪਿਆਰ ਦਾ ਰੰਗ ਚੜ੍ਹ ਗਿਆ। ਰਾਣੀ ਮੈਣੀ ਨੂੰ ਗੁਰੂ ਪਾਤਸ਼ਾਹ ਜੀ ਵਿੱਚੋਂ ਆਪਣਾ ਪੁੱਤਰ ਦਿਸਣ ਲੱਗ ਪਿਆ ਤੇ ਇੰਨਾ ਪਿਆਰ ਵਧਿਆ। ਕਹਿੰਦੇ ਜਿਸ ਦਿਨ ਪਾਤਸ਼ਾਹ ਗੁਰੂ ਗੋਬਿੰਦ ਰਾਏ ਸਾਹਿਬਜ਼ਾਦੇ ਦੇ ਰੂਪ ਵਿੱਚ ਪਟਨਾ ਸਾਹਿਬ ਦੀ ਧਰਤੀ ਨੂੰ ਛੱਡਣ ਲੱਗੇ ਨੇ, ਤਾਂ ਰਾਣੀ ਮੈਣੀ ਨੂੰ ਗਸ਼ ਪੈਣ ਲੱਗ ਪਏ ਕਿ ਮੇਰਾ ਪੁੱਤਰ ਮੇਰੇ ਤੋਂ ਵਿਛੜ ਚੱਲਿਆ ਹੈ। ਤੇ ਉਹਨਾਂ ਨੂੰ ਆਪ ਨੇ ਆਪਣੀ ਯਾਦ ਨੂੰ ਸੰਭਾਲਣ ਵਾਸਤੇ ਪੈਰਾਂ ਦੇ ਮੋਜੇ, ਜੁੱਤੀ, ਤਸਵੀਰ, ਇੱਕ ਕਟਾਰ ਜੋ ਇਹਨਾਂ ਇਤਿਹਾਸਕਾਰਾਂ ਨੇ ਲਿਖਿਆ ਹੈ ਉਹ ਦਿੱਤੀ ਤੇ ਅੱਜ ਤੱਕ ਕਹਿੰਦੇ ਉੱਥੇ ਸਾਂਭੀ ਪਈ ਹੈ। ਤੇ ਉਸ ਜਗ੍ਹਾ ਦਾ ਨਾਂ ਹੀ ਮੈਣੀ ਸੰਗਤ ਪੈ ਗਿਆ, ਗੁਰਦੁਆਰਾ ਬਣ ਗਿਆ। ਗੁਰਦੁਆਰਾ ਮੈਣੀ ਸੰਗਤ ਪਟਨਾ ਸਾਹਿਬ ਦੇ ਵਿੱਚ ਹੈ ਔਰ ਜਿੰਨੇ ਵੀ ਸਿੱਖ ਉੱਥੇ ਜਾਂਦੇ ਨੇ, ਕਹਿੰਦੇ ਉਹਨਾਂ ਦੇ ਪ੍ਰਸ਼ਾਦ ਦੀ ਤੌਰ 'ਤੇ ਉੱਥੇ ਛੋਲਿਆਂ ਦੀਆਂ ਘੁੰਗਣੀਆਂ ਮਿਲਦੀਆਂ ਨੇ। ਸੋ ਜਦੋਂ ਵੀ ਅਰਦਾਸ ਕੀਤੀ ਤੇ ਉਹ ਪੂਰੀ ਜ਼ਰੂਰ ਹੁੰਦੀ ਹੈ, ਪਰ ਅਰਦਾਸ ਅਸੀਂ ਕਰਦੇ ਕਿਵੇਂ ਹਾਂ? ਜੇ ਰਾਣੀ ਕਹਿ ਦਿੰਦੀ ਕਿ ਮੈਨੂੰ ਪੁੱਤਰ ਦੀ ਲੋੜ ਹੈ ਤੇ ਅਰਦਾਸ ਕਰਵਾ ਦਿਓ, ਤੇ ਕੁਝ ਗੱਲ ਹੋਰ ਬਣਨੀ ਸੀ। ਜਦੋਂ ਕਿਹਾ ਤੁਹਾਡੇ ਪੁੱਤਰ ਵਰਗਾ ਪੁੱਤਰ ਚਾਹੀਦਾ ਹੈ, ਤੇ ਗੋਬਿੰਦ ਰਾਏ ਜੀ ਰਾਣੀ ਮੈਣੀ ਦੀ ਗੋਦੀ ਵਿੱਚ ਬੈਠ ਕੇ ਕਹਿੰਦੇ ਨੇ, ਮਾਂ ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ ਸੀ ਤੇ ਮੇਰੇ ਵਰਗਾ ਤੇ ਮੈਂ ਹੀ ਹਾਂ, ਇਸ ਕਰਕੇ ਮੈਨੂੰ ਆਪਣਾ ਪੁੱਤਰ ਸਮਝ ਲੈ। ਤੇ ਇਸੇ ਹੀ ਕਹਾਣੀ ਨੂੰ, ਇਸੇ ਹੀ ਸਾਖੀ ਨੂੰ ਸਿੱਖਾਂ ਦੇ ਅੰਦਰ ਆ ਕੇ ਹਰੀ ਸਿੰਘ ਨਲੂਏ ਨੇ ਫਿਰ ਪ੍ਰੈਕਟੀਕਲ ਕਰਕੇ ਸਾਡੇ ਸਾਹਮਣੇ ਰੱਖਿਆ ਕਿ ਜੇ ਸਾਡਾ ਗੁਰੂ ਰਾਣੀ ਮੈਣੀ ਨੂੰ ਆਪਣੀ ਮਾਂ ਬਣਾ ਸਕਦਾ ਹੈ, ਜਿਹਨੇ ਗੁਰੂ ਵਰਗਾ ਪੁੱਤਰ ਮੰਗਿਆ ਸੀ, ਤੇ ਜਦੋਂ ਸਰਦਾਰ ਹਰੀ ਸਿੰਘ ਨਲੂਏ ਦੇ ਸਾਹਮਣੇ ਬੇਗਮ ਨੇ ਆ ਕੇ ਕਿਹਾ ਸੀ ਤੇਰੇ ਵਰਗਾ ਪੁੱਤਰ ਚਾਹੀਦਾ ਹੈ, ਤੇ ਹਰੀ ਸਿੰਘ ਨਲੂਏ ਨੇ ਵੀ ਕਿਹਾ ਸੀ ਅੱਜ ਤੋਂ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ ਹੋਇਆ, ਕਿਉਂਕਿ ਮੇਰੇ ਵਰਗਾ ਮੈਂ ਹੀ ਹਾਂ। ਜਦੋਂ ਅਸੀਂ ਕਿਸੇ ਵਰਗਾ ਕੁਝ ਮੰਗਾਂਗੇ ਤੇ ਉਹ ਤਾਂ ਉਹੀ ਹੋ ਸਕਦਾ ਹੈ, ਕਿਉਂਕਿ ਹੋਰ ਕਿਸੇ ਨੂੰ ਉਹਦੇ ਵਰਗਾ ਰੱਬ ਨੇ ਨਹੀਂ ਬਣਾਇਆ। ਕੋਈ ਨਾ ਕਿਸੇ ਹੀ ਜਿਹਾ ਉਪਾਇਆ, ਕੋਈ ਕਿਸੇ ਹੋਰ ਵਰਗਾ। ਇੱਕੋ ਜਿੱਕੀਆਂ ਦੋ ਚੀਜ਼ਾਂ ਪਰਮਾਤਮਾ ਨੇ ਪੈਦਾ ਨਹੀਂ ਕੀਤੀਆਂ। ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਸਨ ਤੇ ਹਰੀ ਸਿੰਘ ਨਲੂਆ ਸਿੱਖਾਂ ਦਾ ਜਰਨੈਲ ਬਸ ਹਰੀ ਸਿੰਘ ਨਲੂਆ ਹੀ ਸੀ। ਇਸ ਕਰਕੇ ਉੱਥੇ ਰਾਣੀ ਮੈਣੀ ਦੀ ਇੱਛਾ ਪੂਰੀ ਕਰਨ ਵਾਸਤੇ ਗੁਰੂ ਪਾਤਸ਼ਾਹ ਉਹਦੀ ਗੋਦੀ ਵਿੱਚ ਬੈਠ ਗਏ ਤੇ ਇੱਥੇ ਬੇਗਮ ਦੀ ਇੱਛਾ ਪੂਰੀ ਕਰਨ ਵਾਸਤੇ ਸਰਦਾਰ ਹਰੀ ਸਿੰਘ ਨਲੂਏ ਨੇ ਉਹਦੇ ਸਿਰ 'ਤੇ ਚੁੰਨੀ ਰੱਖ ਕੇ ਕਮਰ ਜੋ ਵੀ ਉਸ ਸਮੇਂ ਦੀ ਲੋੜ ਸੀ, ਚੀਜ਼ ਸੀ, ਉਹ ਰੱਖ ਕੇ ਕਿਹਾ ਸੀ, ਅੱਜ ਤੋਂ ਤੂੰ ਮੇਰੀ ਮਾਂ ਹੋਈ। ਸੋ ਇਹ ਇਤਿਹਾਸ ਸਾਨੂੰ ਬੜਾ ਕੁਝ ਸਿਖਾਉਂਦਾ ਹੈ। ਜੇ ਅਸੀਂ ਸਿੱਖਣ ਵਾਲੇ ਪਾਸੇ ਆਈਏ ਤੇ ਸਾਡੇ ਜੀਵਨ ਨੂੰ ਬਹੁਤ ਕੁਝ ਬਦਲਾਅ ਲਿਆ ਦਿੰਦਾ ਹੈ। ਸੋ ਇਤਿਹਾਸ ਤਾਂ ਇਸੇ ਕਰਕੇ ਭਾਗਾਂ ਵਾਲਿਓ ਪੜ੍ਹੀਦਾ ਹੈ, ਵਿਚਾਰੀਦਾ ਹੈ। ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ, ਬਾਹਰ ਵੱਡਿਆਂ ਬਜ਼ੁਰਗਾਂ ਦੀਆਂ ਸਾਖੀਆਂ, ਕਹਾਣੀਆਂ ਇਸ ਕਰਕੇ ਪੜ੍ਹਦੇ ਹਾਂ ਕਿ ਅਸੀਂ ਪੁੱਤਰਾਂ ਤੋਂ ਸੁਪੁੱਤਰ ਬਣ ਜਾਈਏ ਤੇ ਸੁਪੁੱਤਰ ਬਣ ਕੇ ਆਪਣਾ ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰ ਦਈਏ।